ਅ, ਹਰਿਆਣੇ ਦੀ ਕਮੇਟੀ ਦੇ ਵਿੱਚ ਸਰਦਾਰ Jagdish Singh Jhinda ਹੋਣੀ ਦੁਬਾਰਾ ਜਿਹੜੇ ਨੇ ਅ, ਪ੍ਰਧਾਨ ਬਣ ਗਏ ਨੇ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ? ਉੱਨੀ ਜਨਵਰੀ ਤੋਂ ਬਾਅਦ ਇੱਕ ਲੰਮਾ ਸਮਾਂ, ਈਵਨ ਕਿ ਨੋਮੀਨੇਟ ਮੈਂਬਰਸ, ਕਈ ਕੁਝ ਬਹੁਤ ਕੁਝ ਚੱਲਦਾ ਰਿਹਾ, ਕਈ ਇੱਕ ਵੱਖਰੀ ਪਾਰਟੀ ਵੀ ਬਣਾਈ ਗਈ, ਫਿਰ ਵੀ ਹੋਇਆ, ਪਰ ਹੁਣ ਅਖੀਰ ਤੇ ਆ ਕੇ ਜਿਹੜਾ ਕਿਤੇ ਨਾ ਕਿਤੇ ਅ, ਆਪਾਂ ਕਹਿ ਲਈਏ ਕਿ ਰੌਲਾ ਰੱਪਾ ਮੁੱਕ ਗਿਆ ਹੈਗਾ, ਪ੍ਰਧਾਨ ਬਣ ਗਏ ਹੈਗੇ ਨੇ, ਕੀ ਕਹੋਗੇ?
ਹਾਂਜੀ, ਨੋਮੀਨੇਸ਼ਨ ਨੂੰ ਮੈਂ ਪਤਾ ਕਰਿਆ ਹੈਗਾ, ਉਹ ਕਹਿੰਦੇ ਨੋਮੀਨੇਸ਼ਨਸ ਨੂੰ ਦੇਰ ਲੱਗਣੀ ਹੋਈ ਸੀ।
ਜੀ।
ਸੋ ਕਿਉਂਕਿ ਪਹਿਲੀ ਵਾਰ ਸਿਸਟਮ ਪਲੇਸ ਹੋਇਆ, ਪਹਿਲੀ ਵਾਰ ਸਿਸਟਮ ਆਇਆ, ਸੋ ਜਿਹੜੇ ਅੰਦਰ ਦੀਆਂ ਗੱਲਾਂ ਜਾਣਦੇ ਹੈਗੇ ਉਹ ਕਹਿੰਦੇ ਵੀ ਨੋਮੀਨੇਸ਼ਨਸ ਲਈ ਇਹ ਕਾਫੀ ਲੰਬਾ ਪ੍ਰੋਸੈਸ ਸੀ ਜਿਹੜਾ, ਕਿਉਂਕਿ ਕੋ ਇੰਨੇ ਮੈਂਬਰ ਚਾਹੀਦੇ ਆ, ਕਿਉਂਕਿ ਕੋਆਪਟ ਕਰਨੇ ਆ।
ਹੂੰ ਹੂੰ ਜੀ ਜੀ। ਹੂੰ ਹੂੰ ਪਰ ਇਹ ਇਹ ਹੋਣੇ ਹੀ ਕਿਉਂ ਚਾਹੀਦੇ ਹੈਗੇ ਆ? ਜੇ ਆਪਾਂ ਕਹਿ ਦਿੰਨੇ ਕਿ ਚੋਣ ਹੀ ਅਸੀਂ ਸਾਰੀ ਸੰਗਤ ਦੇ ਹੱਥਾਂ 'ਚ ਦੇ ਦਿੱਤੀ, ਫਿਰ ਇੱਕ ਕੀ ਹੈ ਚੋਰ ਮੋਰੀ ਰੱਖੀ ਜਾਂਦੀ ਹੈ?
ਹਾਂ, ਇਹ ਹੁਣ ਸ਼੍ਰੋਮਣੀ ਕਮੇਟੀ ਵਿੱਚ ਵੀ ਹੈਗੀ ਹੋਈ ਆ।
ਹੂੰ ਹੂੰ
ਇਹਦੇ ਵਿੱਚ ਵੀ ਹੁਣ ਜਿੱਦਾਂ ਕਰਨੈਲ ਸਿੰਘ ਪੰਜੋਲੀ ਆ ਜਾਂ ਭਾਈ ਰਾਮ ਸਿੰਘ ਹੁਣੀ ਆ ਜਿਹੜੇ ਅੰਮ੍ਰਿਤਸਰ ਵਾਲੇ, ਉਹ ਕਾਫੀ ਬੰਦੇ ਆ, ਕੁਛ ਕੋਆਪਟ ਕਰਕੇ ਲਏ ਜਾਂਦੇ ਆ।
ਹੂੰ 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 ਜੀ।
ਇਹ ਜਿਸ ਤਰ੍ਹਾਂ ਇਹ ਤਾਂ ਰਾਜ ਸਭਾ ਵਿੱਚ ਵੀ ਹੈਗੀ ਹੈ ਨਾ, ਰਾਜ ਸਭਾ ਵਿੱਚ ਕੁਛ ਮੈਂਬਰ ਹੈਗੇ ਆ।
ਹੂੰ ਜੀ।
ਇੱਕ ਤਾਂ ਹੈਗਾ ਵੀ ਰਾਜ ਸਭਾ ਦੇ ਮੈਂਬਰ ਚੁਣ ਕੇ ਆਉਂਦੇ ਆ, ਉਹਦੇ ਵਿੱਚੋਂ ਛੇ ਜਾਂ ਸੱਤ ਮੈਂਬਰ ਉਹ ਹੁੰਦੇ ਆ ਜਿਹੜਾ ਰਾਸ਼ਟਰਪਤੀ ਕੋਆਪਟ ਕਰਦਾ, ਵੀ ਜਿਨ੍ਹਾਂ ਨੇ ਬਹੁਤ ਵੱਡਾ ਕਾਰਜ ਕਰਿਆ ਹੁੰਦਾ ਸਾਹਿਤ ਦੇ ਖੇਤਰ ਵਿੱਚ, ਜਰਨਲਿਜ਼ਮ ਦੇ ਖੇਤਰ ਵਿੱਚ ਜਾਂ ਇਤਿਹਾਸ ਦੇ ਖੇਤਰ ਵਿੱਚ, ਉਹ ਕੋਆਪਟ ਕਰਕੇ ਆਉਂਦੇ ਆ।
ਹੂੰ ਜੀ ਬਿਲਕੁਲ। ਹੂੰ ਹੂੰ ਜੀ। ਹੂੰ
ਇਹ ਹੁਣ ਉਸ ਮਰਿਆਦਾ ਚੋਂ ਹੀ ਇਹ ਕੋਆਪਸ਼ਨ ਦਾ ਰੱਖਿਆ ਹੋਇਆ।
ਹੂੰ ਹੂੰ
ਸੋ ਨੌ ਮੈਂਬਰ ਜਿਹੜੇ ਕੋਆਪਟ ਹੋਣੇ ਆ, ਚਾਲੀ ਮੈਂਬਰ ਚੁਣੇ ਗਏ ਆ ਸੰਗਤ ਵੱਲੋਂ।
ਹੂੰ
ਨੌ ਮੈਂਬਰ ਕੋਆਪਟ ਹੋਣ ਤੋਂ ਬਾਅਦ ਹੁਣ ਜਿਹੜਾ ਹੈਗਾ ਸਰਦਾਰ Jagdish Singh Jhinda ਨੂੰ ਜਿਹੜਾ ਹੈਗਾ ਪ੍ਰਧਾਨ ਚੁਣ ਲਿਆ ਗਿਆ ਹੈਗਾ। ਸੋ ਕਮੇਟੀ ਆ ਜਿਹੜੀ ਵਰਕਿੰਗ ਉਹਦੇ ਵਿੱਚ ਆ ਗਈ ਹੈਗੀ ਆ ਮੋਡ ਵਿੱਚ। ਹੁਣ ਇਹ ਅਸੀਂ ਤਾਂ ਇਹੀ ਉਹਨਾਂ ਨੂੰ ਬੇਨਤੀ ਵੀ ਕਰਾਂਗੇ, ਅਰਦਾਸ ਕਰਾਂਗੇ ਵੀ ਉਹ ਖਾਲਸਾ ਪੰਥ ਦੀਆਂ ਭਾਵਨਾਵਾਂ ਤਹਿਤ ਕਾਰਜ ਕਰਨ, ਹਨਾ।
ਹੂੰ
ਸਿੱਖੀ ਦੇ ਪਸਾਰੇ ਲਈ, ਹਰਿਆਣੇ ਵਿੱਚ ਸਿੱਖੀ ਦੇ ਪਸਾਰੇ ਲਈ ਉਸ ਰਾਜਨੀਤੀ ਨੂੰ ਆਪਣੇ ਆਪ ਤੋਂ ਦੂਰ ਰੱਖਣ, ਰਾਜਨੀਤਿਕ ਘੜਮੱਸ ਵਿੱਚ ਨਾ ਫਸਣ, ਧਰਮ ਦੇ ਪ੍ਰਚਾਰ ਲਈ ਜਿਹੜਾ ਹੈਗਾ ਆਪਣੇ ਕਾਰਜ ਕਰਨ, ਕਿਸੇ ਨਾਲ ਬੇਲੋੜੇ ਟਕਰਾਅ ਵਿੱਚ ਨਾ ਆਇਆ ਜਾਵੇ, ਨਾ ਦਿੱਲੀ ਗੁਰਦੁਆਰਾ ਕਮੇਟੀ ਨਾਲ, ਨਾ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ। ਸੋ ਸਾਰਾ ਫੋਕਸ ਹੈਗਾ ਹਰਿਆਣੇ ਵਿੱਚ ਵਸਦੀ ਸਿੱਖ ਸੰਗਤ ਨੂੰ ਧਰਮ ਦੇ ਪ੍ਰਚਾਰ ਨਾਲ ਜੋੜਨ ਦਾ ਤੇ ਗੁਰਦੁਆਰਾ ਸਾਹਿਬ ਦੇ ਸੁਚੱਜੇ ਪ੍ਰਬੰਧ ਦਾ ਜਿਹੜਾ ਉਹ ਹੋਣਾ ਚਾਹੀਦਾ ਹੈਗਾ। ਸੋ ਇਹੋ ਹੀ ਸਾਡੀ ਜਿਹੜੀ ਹੈਗੀ ਆ ਬੇਨਤੀ ਹੈਗੀ ਆ। ਜੋ ਕੁਛ ਗਲਤੀਆਂ ਦਿੱਲੀ ਕਮੇਟੀ ਜਾਂ ਸ਼੍ਰੋਮਣੀ ਕਮੇਟੀ ਕਰ ਰਹੀ ਹੈਗੀ ਆ, ਅਸੀਂ ਉਮੀਦ ਕਰੀਏ ਤੇ ਬੇਨਤੀ ਕਰੀਏ ਵੀ ਹਰਿਆਣੇ ਵਾਲੀ ਜਿਹੜੀ ਕਮੇਟੀ ਹੈਗੀ ਆ ਉਹ ਇਸ ਤਰ੍ਹਾਂ ਦੀਆਂ ਗਲਤੀਆਂ ਨਾ ਕਰੇ।
ਹੂੰ
ਖਾਲਸਾ ਪੰਥ ਦੀਆਂ ਪਵਿੱਤਰ ਭਾਵਨਾ ਦੀ ਜਿਹੜੀ ਹੈਗੀ ਆ ਉਹਨਾਂ ਨੂੰ ਤਰਜਮਾਨੀ ਕਰਨੀ ਚਾਹੀਦੀ ਆ।
ਜੀ ਬਿਲਕੁਲ ਜੀ, ਇਹਨਾਂ ਤੋਂ ਇਹੀ ਉਮੀਦ ਕਰਾਂਗੇ।